ਉਹ ਮੇਲਾ ਯਾਰ ਐਤਕੀ ਅਠਾਰਾਂ ਸੌ ਨੱਬੇ ਬੀਜੀ ਸੀਗੀ ਮੱਕੀ। ਅੱਗੇ ਅਸੀਂ ਬੀਜ ਗਲਤ ਬੀਜ ਲੈਂਦੇ ਸੀਗੇ। ਆਇਆ ਤੈਨੂੰ ਦਿਖਾਵਾਂ, ਛੱਲੀਆਂ ਦੇਖ ਇਹਦੇ ਕਿਹੜੇ ਲੋਟ ਦੀਆਂ, ਕਿੱਡਾ ਕਿੱਡਾ ਟਾਂਡਾ ਹੈਗਾ।
ਹਾਂ, ਪਤਾ ਮੈਂ ਕੀਤੀ ਹੈਗੀ ਇਹ।
ਆਹ ਦੇਖ ਜਮਾ ਤਾਹਾਂ ਤਾਈਂ। ਅਠਾਰਾਂ ਸੌ ਨੱਬੇ ਪੁੱਤ ਐਤਕੀ ਲਾਈ ਹੈਗੀ। ਪੂਰਾ ਵਧੀਆ ਇਹਦਾ ਝਾੜ ਹੈਗਾ, ਸਭ ਕੁਝ ਲੰਮਾ ਕੱਦ ਹੈਗਾ, ਸਾਰਾ ਕੁਝ ਵਧੀਆ ਹੈਗਾ।
ਕੱਦ ਬਹੁਤ ਵਧੀਆ ਬਾਈ,
ਪਚਾਸੀ ਦਿਨਾਂ 'ਚ ਪੱਕ ਜਾਂਦੀ ਹੈ ਇਹ।
ਬਹੁਤ ਵਧੀਆ ਵੈਰਾਈਟੀ ਹੈ।
ਵੈਰਾਈਟੀ ਵਧੀਆ ਹੈ ਬਾਈ।
ਹਾਂ,
ਗਾਹਾਂ ਵਾਸਤੇ ਪੁੱਤ ਬਣ ਕੇ ਤੂੰ ਵੀ ਇਹ ਅਠਾਰਾਂ ਸੌ ਨੱਬੇ ਲਾਈ ਚੰਗਾ।
ਤੇਰੇ ਰੰਗ ਵਰਗੀ ਹੈ ਨਾਲੇ।
ਅਜਮਾ ਤੇਰੇ ਰੰਗ ਵਰਗੀ ਹੈ ਬਾਈ।
ਹਾਂ,
ਹੋਰ ਬਹੁਤ ਵਧੀਆ ਸਿਰਾ ਤਸੱਲੀ ਹੈ ਬਾਈ।
ਹੂੰ ਬਹੁਤ ਵਧੀਆ ਵੈਰਾਈਟੀ, ਵੈਰਾਈਟੀ ਬਹੁਤ ਵਧੀਆ ਹੈ, ਬਹੁਤ ਸਿਰੇ ਦੀ ਵੈਰਾਈਟੀ ਹੈਗੀ। ਨਾਲੇ ਤਾਂ ਘੱਟ ਪਾਣੀ, ਘੱਟ ਖਰਚਾ,
ਘੱਟ ਟਾਈਮ 'ਚ।
ਘੱਟ ਟਾਈਮ, ਸਾਰਾ ਕੁਝ ਹੀ ਤੇ ਵੱਧ ਝਾੜ।
ਚਾਰ ਵੀ ਵਧੀਆ ਪੈਂਦਾ ਬਈ ਇਹਦਾ, ਖਰਾਬ ਨਹੀਂ ਹੁੰਦਾ।
ਚਾਰ ਤਾਂ ਕਿਆ ਯਾਰ, ਇਹੋ ਜਿਹੀਆਂ ਛੱਲੀਆਂ
ਚਾਰ ਬਾਈ ਪੂਰਾ ਵਧੀਆ।
ਚਾਰ ਵਧੀਆ ਹੈ ਨਾ?
ਨੇ, ਚਾਰ ਵਧ ਗਈ ਪਊਗਾ।
ਨਾ ਵਿੱਚ ਜਿਵੇਂ ਕਹਿ ਦਿੰਦੇ ਉੱਲੀ ਲੱਗ ਜਾਂਦੀ, ਖਰਾਬ ਹੋ ਜਾਂਦਾ।
ਨਾ, ਉੱਲੀ ਦਾ ਇਹਦੇ 'ਚ ਪਾਣੀ ਘੱਟ ਹੈਗਾ, ਪਾਣੀ ਵਾਲੀ ਮਤਲਬ।
ਇਹਦੇ ਆਹ ਦੇਖ, ਮੈਂ ਤੈਨੂੰ ਦਿਖਾਉਣਾ ਇੱਥੇ
ਹਾਂ, ਪਾਣੀ ਘੱਟ ਇਹਦੇ 'ਚ,
ਹਾਂ,
ਥੱਲੇ ਇਹਦੇ ਉਹ ਹੈ ਨਹੀਂਗਾ ਪੀਲਾਪਣ, ਸਾਰਾ ਹਰੇ ਭਰੇ ਟਾਂਡੇ ਹੈਗੇ ਤਾਹਾਂ ਤੱਕ।
ਪਰ ਹਰੇ ਭਰੇ ਆ ਤਾਹਾਂ ਤੱਕ।
ਅੱਛਾ, ਠੀਕ ਹੈ।
ਹਜੇ ਤੱਕ ਬਾਈ ਬਾਲੇ ਮਿੱਠੇ ਆ ਯਾਰ।
ਆਹ ਚੀਜ਼ ਆ,
ਘੱਟ ਖਰਚੇ ਤੇ ਘੱਟ ਟਾਈਮ 'ਚ ਹੋਈ ਹੈਗੀ।
ਅੱਧੇ ਟਾਈਮ 'ਚ ਹੁੰਦੀ ਆ ਯਾਰ ਇਹ।
ਅੱਛਾ, ਉੱਲੀ ਵੀ ਨਹੀਂ ਪੈਂਦੀ ਚਾਰ ਨੂੰ?
ਨਾ ਨਾ ਨਾ,
ਹਾਂ,
ਨਾ ਸੁੰਡ ਨਾ ਉੱਲੀ ਹੈ, ਫਾਇਦੇ ਚ ਆ ਫਿਰ ਤਾਂ।
ਮਤਲਬ ਹੀ ਨਹੀਂ। ਨਾ ਨਾ ਨਾ
ਕੌਣ ਚ ਵਾਲੀ ਵਧੀਆ ਯਾਰ, ਮੈਂ ਤਾਂ ਕਹਿਣਾ ਪਕਾ ਵੀ ਇਹਨੂੰ ਯਾਰ।
ਤਸੱਲੀ ਦਿਖਾ ਦੇ ਲੈ।
ਹਾਂ ਲੈ,
ਯਾਰ, ਆਹ ਥੱਲੀ ਤੂੰ ਐਂ ਦੇਖ ਲੈ,
ਦੇਖ ਲੈ ਪੱਕਣ ਵਾਲੇ ਜਮਾ।
ਹਾਂ ਪਕਾਵਾਂਗੇ ਇਸ ਤਾਂ ਇਹਨੂੰ ਕਬਾਇਨ ਤੋਂ ਵਢਾ ਦਾਂਗੇ।
ਦੱਸ।
ਠੀਕ ਹੈ।
ਹੂੰ
ਇਹ ਪਕਾ ਵੀ ਸਕਦਾ, ਚਾਰ ਵੀ ਪਾ ਸਕਦਾ।
ਹਾਂ, ਦੋਨੇ ਕੰਮ ਹੀ ਕਰ ਸਕਦਾ ਇਹਦੇ।
ਇਹ ਬਾਈ ਅਠਾਰਾਂ ਸੌ ਨੱਬੇ ਆ।
ਕੰਪਨੀ ਦਾ ਨਾਮ
ਪਾਇਨੀਅਰ ਅਠਾਰਾਂ ਨੱਬੇ, ਪਾਇਨੀਅਰ ਅਠਾਰਾਂ ਨੱਬੇ।
ਪੈਨਰ ਦੀ। ਹਾਂ, ਠੀਕ
ਹੂੰ ਪਹਿਲਾਂ ਅਠਾਰਾਂ ਚੁਤਾਲੀ ਆਉਂਦੀ ਸੀਗੀ ਇਹਨਾਂ ਦੀ, ਉਹ ਵੀ ਕ- ਵਧੀਆ ਵੈਰਾਈਟੀ ਸੀ, ਪਰ ਇਹ ਅਠਾਰਾਂ ਨੱਬੇ ਨੇ ਨਵੀਂ ਕੱਢੀ ਹੈਗੀ।
ਠੀਕ ਠੀਕ। ਆ ਸੇ ਬਈ ਦੇ।
ਦਾਣੇ ਤਾਂ ਯਾਰ ਬਈ ਇਹਦੇ ਆਏ ਆਂਗੇ। ਗੱਲ ਠੀਕ ਹੈ ਫਿਰ ਕਿ ਨਹੀਂ?
ਹੂੰ।
ਇਹਦੇ Punjab ਲਈ ਪਨ ਨਹੀਂ ਹੈਗਾ, ਦੇਖੋ ਹਰਾਪਣ ਹੈਗਾ।
ਹੂੰ, ਗੱਲ ਸਹੀ ਹੈ।
ਜਦੋਂ ਹਰਾਪਣ ਹੋਊਗਾ ਤਾਂ ਹੀ ਉਹ ਚੀਜ਼ ਜ਼ਿਆਦਾ ਪੱਕੂਗੀ, ਉਹਦਾ ਸਾਈਜ਼ ਵਧੂਗਾ।
ਮੈਂ ਕਿਹਾ ਪਹਿਲਾਂ ਦੀ ਵੈਰਾਈਟੀ ਹੈ ਅਠਾਈ ਤੀਹ ਸਤਾਹਠ ਝੋਨੇ ਦਾ।
ਨਹੀਂ ਤਾਂ ਭੈਣ ਉਹ ਤੱਕ ਉਹ ਹੋਇਆ
ਫਾਈਨਲੀ ਵੈਰਾਈਟੀ ਅਠਾਈ ਤੀਹ ਸਤਾਹਠ ਦਾ। ਔਰ ਜਿਹੜੀ ਆਪਾਂ ਦਾਣੇ ਦੀ ਗੱਲ ਕਰਦੇ ਸੀ ਨਾ, ਬਾਈ ਨੇ ਵੀ ਢੇਰੀ ਹੋਈ ਆ, ਆਹ ਵੀ ਦੇਖੋ ਕਿੰਨਾ ਕੁ ਪੋਲਾ।
ਉਹ ਬਹੁਤ
ਤੁਸੀਂ ਦਾਣਾ ਵੀ ਦੇਖ ਸਕਦੇ ਹੋ
ਬੰਦਾ
ਟੌਪ ਹੈ, ਉਹ ਵੀ ਟੌਪ ਹੈ।
ਹਨਾ ਜੀ, ਦਾਣਾ ਵੀ ਤੁਸੀਂ ਦੇਖ ਸਕਦੇ ਹੋ ਕਿ ਉੱਪਰ ਤੱਕ ਪੂਰੀ ਦਾਣਾ ਨਾਲ ਭਰੀ ਹੋਈ ਆ। ਇਹ ਜਾਣੀ ਕਿ ਆਪਣੇ ਆਪ ਦੇ ਵਿੱਚ ਵੱਡੀ ਗੱਲ ਆ। ਔਰ ਜਿਹੜੀ ਮੈਂ ਤੁਹਾਨੂੰ ਗੱਲ ਕਰਦਾ ਸੀ ਵੀ ਬਿਆਸੀ ਪਰਸੈਂਟ ਦਾਣੇ ਹੋਣਗੇ ਇਹਦੇ ਵਿੱਚ, ਅਠਾਰਾਂ ਪਰਸੈਂਟ ਦਾ ਗੁੱਲ ਹੋਊਗਾ, ਉਹ ਵੀ ਤੁਸੀਂ ਤੁਸੀਂ ਦੇਖ ਸਕਦੇ ਹੋ ਕਿ ਇਹਦੇ ਦਾਣੇ ਦੀ ਤੁਸੀਂ ਲੰਬਾਈ ਵੀ ਚੈੱਕ ਕਰ ਸਕਦੇ ਹੋ ਤੁਸੀਂ।
ਹੈਲੋ,
ਬਹੁਤ ਵਧੀਆ, ਪੂਰੇ ਵਧੀਆ।
ਆ ਗਿਆ ਆ ਗਿਆ।
ਹਾਂਜੀ,
ਹਾਂ, ਬਹੁਤ ਵਧੀਆ ਜੀ।
ਵਧੀਆ ਨਾ ਜੀ?
ਹਾਂਜੀ ਹਾਂਜੀ, ਵਧੀਆ।
ਸਾਰੀ ਵਾਢੋ ਲਾ ਇੱਕ ਇੱਕੇ ਤਰ੍ਹਾਂ ਦੀ। ਤਾਂ ਗੁੱਲ ਦੇਖ ਸਕਦੇ ਹੋ ਤੁਸੀਂ, ਗੁੱਲ ਬਿਲਕੁਲ ਬਰੀਕ ਆ, ਗੁੱਲ ਬਿਲਕੁਲ ਬਰੀਕ ਆ ਜੀ ਇਹਦਾ, ਔਰ ਦਾਣਾ ਲੰਮਾ ਤੇ ਮੋਟਾ।
ਮੋਟਾ ਹੈ ਦਾਣਾ ਹਨਾ, ਦਾਣਾ ਮੋਟਾ ਹੈ ਬਾਈ, ਪੂਰਾ ਡਬਲ। ਹਾਂ,
ਕਹਿਣ ਦਾ ਭਾਵ ਜੇ ਤੁਸੀਂ ਇਹਨੂੰ ਅਚਾਰ 'ਚ ਲੈ ਕੇ ਜਾਣਾ ਤਾਂ ਤੁਸੀਂ ਉੱਥੇ ਵੀ ਇਹਨੂੰ ਲੈ ਕੇ ਜਾ ਸਕਦੇ ਹੋ ਬੇਫਿਕਰੀ ਨਾਲ। ਜੇ ਤੁਸੀਂ ਇਹਨੂੰ ਪਕਾਉਣਾ ਚਾਹੁੰਦੇ ਹੋ ਤਾਂ ਤੁਸੀਂ ਪਕਾ ਵੀ ਬੇਫਿਕਰੀ ਨਾਲ ਸਕਦੇ ਹੋ। ਔਰ ਇੱਕ ਚੀਜ਼ ਹੋਰ ਦੇਖੋ, ਭਾਵੇਂ ਤੁਸੀਂ ਤੁਹਾਡੇ ਵਾਲੀ ਸਾਈਡ ਘੁੰਮ ਲਓ, ਟਾਂਡੇ ਸਾਰੇ ਤੁਹਾਨੂੰ ਇੱਕੋ ਜਿਹੇ ਜਿਹੇ ਮਿਲਣਗੇ। ਐ ਨਹੀਂ ਹੈਗਾ ਵੀ ਕੋਈ ਬਰੀਕ ਆ, ਕੋਈ ਮੋਟਾ, ਕੋਈ ਉਹ ਆ। ਉਹ ਦੇਖੋ ਤੁਸੀਂ, ਉਹ ਛੱਲੀਆਂ ਵੀ ਦੇਖ ਸਕਦੇ ਹੋ ਬਕਾਇਦਾ, ਤੁਸੀਂ ਖੜੀਆਂ ਵੀ ਦੇਖ ਸਕਦੇ ਹੋ।
ਗੱਲ ਬਕੇ ਦੇਖੀ ਸਾਡੀ
ਕਿਵੇਂ ਲੱਗੀ ਜੀ? ਵਧੀਆ ਲੱਗੀ?
ਵਧੀਆ ਲੱਗੀ ਵੀਰੇ, ਬਹੁਤ ਵਧੀਆ।